ਸਾਰੇ ਪ੍ਰੈਸ ਤੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਅੱਜ ਜਿਹੜੀ ਇੱਕ ਸਿਲਸਿਲਾ ਅਸੀਂ ਚਾਲੂ ਕੀਤਾ ਹੋਇਆ ਸੀ ਕਮੇਟੀਆਂ ਬਣਾਉਣ ਦਾ ਸੈਕਟਰ ਸੈਕਟੋਰਲ ਕਮੇਟੀਆਂ ਤਾਂ ਕਿ ਹਰ ਸੈਕਟਰ ਆਪਣੀਆਂ ਦਿੱਕਤਾਂ ਔਰ ਆਪਣੇ ਆਈਡੀਆਸ ਹਮ ਦੇ ਸਕਣ ਜਿਹੜੀ ਅਗਲੀ ਪਾਲਿਸੀ ਸਾਡੀ ਬਣਨੀ ਹੈ ਉਹ ਹਰ ਸੈਕਟਰ ਲਈ ਹੋਵੇ ਇਹ ਨਹੀਂ ਕਿ ਸਿਰਫ ਕਿਸੇ ਨੂੰ ਸੂਟ ਕੀਤੀ ਕਿਸੇ ਨੂੰ ਨਹੀਂ ਕੀਤੀ ਅਸੀਂ ਹਰ ਸੈਕਟਰ ਤੋਂ ਉਹਨਾਂ ਦੇ ਸੁਜੈਸ਼ਨਸ ਲੈ ਰਹੇ ਹਾਂ ਨੌ ਕਮੇਟੀਆਂ ਅਸੀਂ ਪਹਿਲਾਂ ਅਨਾਉਂਸ ਕਰ ਚੁੱਕੇ ਸੀ ਅੱਜ ਅਸੀਂ ਫਾਈਨਲ ਅਨਾਉਂਸਮੈਂਟ 15 ਕਮੇਟੀਆਂ ਦੀ ਕਰ ਰਹੇ ਹੈਗੇ ਆ ਇਹਦੇ ਨਾਲ 24 ਸੈਕਟੋਰੀਅਲ ਕਮੇਟੀਆਂ ਹੋ ਜਾਣਗੀਆਂ ਜਿਹੜੀਆਂ ਅੱਜ ਵਾਲੀਆਂ ਕਮੇਟੀਆਂ ਐ ਉਹ ਆਈਟੀ ਸੈਕਟਰ ਬਾਈਸਾਈਕਲ ਇੰਡਸਟਰੀ auto and auto components, electric vehicles, renewable energy, steel and rolling mills, plastic and chemical products, logistic and warehousing, film media, pharmaceutical biotechnology, university coaching institute, university colleges slash coaching institutes, hospitals and healthcare, startup, retail, ESDM ਇਲੈਕਟ੍ਰੋਨਿਕ ਸਿਸਟਮ ਡਿਜ਼ਾਈਨ ਐਂਡ ਮੈਨੂਫੈਕਚਰਿੰਗ A5 15 ਹੈਗੀਆਂ ਇਹਨਾਂ ਦੇ ਜਿਹੜੇ ਚੇਅਰਮੈਨ ਹੈ ਜਿਹੜੇ ਅਸੀਂ ਅਪਾਇੰਟ ਕੀਤੇ ਐ ਪ੍ਰਤਾਪ ਅਗਰਵਾਲ ਹੈਗੇ ਆਈਟੀ ਸੈਕਟਰ ਦੇ ਓਂਕਾਰ ਸਿੰਘ ਪਾਵਾ ਏਵਨ ਸਾਈਕਲ ਤੋਂ ਬਾਈਸਾਈਕਲ ਇੰਡਸਟਰੀ ਦੇ ਪਰਿਤੋਸ਼ ਗਰਗ ਹੈਪੀ ਫੋਰਜਿੰਗ ਆਟੋ ਐਂਡ ਆਟੋ ਕੰਪੋਨੈਂਟਸ ਇੰਦਰਵੀਰ ਸਿੰਘ ਈਵੇਜ ਮੋਟਰਸ ਅਲੇ ਇਲੈਕਟ੍ਰਿਕ ਵਹੀਕਲਸ ਦੇ ਅਸ਼ੀਸ਼ ਕੁਮਾਰ ਇਹ ਰੀਨਿਊਏਬਲ એનર્ਜੀ ਸਚਿਤ ਜੈਨ ਵਰਦਮਾਨ ਸਟੀਲ ਅਲੇ ਇਹ ਸਟੀਲ ਐਂਡ ਰੋਲਿੰਗ ਮਿਲਸ ਅਭੀ ਬਾਂਸਲ ਇਹ ਸਰਸਵਤੀ ਐਗਰੋ ਕੈਮੀਕਲਸ ਦੇ ਹੈਗੇ ਪਲਾਸਟਿਕ ਐਂਡ ਕੈਮੀਕਲ ਪ੍ਰੋਡਕਟਸ ਅਸ਼ਵਨੀ ਨਾਇਰ ਇਹ ਹਿੰਦ ਟਰਮੀਨਾ ਤੋਂ ਹੈਗੇ ਇਹ ਲੌਜਿਸਟਿਕਸ ਐਂਡ ਵੇਅਰਹਾਊਸਿੰਗ ਦਿਨੇਸ਼ 올ਕ ਫਿਲਮ ਮੀਡੀਆ ਦੇ ਵਰਿੰਦਰ ਗੁਪਤਾ ਆਈਓਐਲ ਕੈਮੀਕਲ ਜਿਹੜੇ ਕੈਮੀਕਲਸ ਐਂਡ ਫਾਰਮਾਸਿਟਿਕਲ ਬਰਨਾਲਾ ਦੀ ਕੰਪਨੀ ਹੈ ਉਹਨਾਂ ਦੇ ਐਮ ਡੀ ਹੈ ਉਹਨਾਂ ਨੂੰ ਫਾਰਮਾਸਿਟਿਕਲ ਤੇ ਬਾਇਓਟੈਕਨੋਲੋਜੀ ਦੇ ਚੇਅਰਮੈਨ ਬਣਾਇਆ ਜਸਪਾਲ ਸਿੰਘ ਸੰਧੂ ਇਹ ਪਹਿਲਾਂ BC रह चुके ਗੁਰਨਾਨਕ ਦੇਵ ਯੂਨੀਵਰਸਿਟੀ ਦੇ ਔਰ ਐਸਵਲੇ ਲਵਲੀ ਯੂਨੀਵਰਸਿਟੀ ਚ ਉਹਨਾਂ ਨੂੰ ਯੂਨੀਵਰਸਿਟੀਆਂ ਤੇ ਕੋਚਿੰਗ ਇੰਸਟੀਚਿਊਸ਼ਨਸ ਦਾ ਚੇਅਰਮੈਨ ਬਣਾਇਆ ਡਾਕਟਰ ਬਿਸ਼ਮ ਮੋਨ ਡੀ ਐਮ ਸੀ ਚ ਹੈਗੇ ਆ ਉਹਨਾਂ ਨੂੰ ਹਸਪੀਟਲਸ ਐਂਡ ਹੈਲਥ케ਅਰ ਦਾ ਚੇਅਰਮੈਨ ਬਣਾਇਆ ਮਮਤਾ ਭਾਰਦਵਾਜ ਸਟਾਰਟਅਪਸ ਦਾ ਉਮੰਗ ਜਿੰਦਲ ਇਹ ਹੋਮਲੈਂਡ ਗਰੁੱਪ ਵੱਲੇ ਰਿਟੇਲ ਦਾ ਕਮਲਜੀਤ ਸਿੰਘ ਇਹ ਸੈਮੀ ਕੰਡਕਟਰ ਇਹ ਜਿਹੜਾ ਸੈਮੀ ਕੰਡਕਟਰ ਲੈਬਾਰਟਰੀ ਲਿਮਟਿਡ ਹੈ ਇਹ ESDM ਜਿਹੜਾ ਅਸੀਂ ਸੈਕਟਰ ਬਣਾਇਆ ਉਹਨਾਂ ਦੇ ਚੇਅਰਮੈਨ ਹੈ ਇਹ ਸਾਰਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਪਹਿਲਾਂ ਵੀ ਜਿਹੜੀਆਂ ਕਮੇਟੀਆਂ ਨੂੰ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਵੀ ਕੀਤੀ ਹੈ ਕਿ 1 ਅਕਤੂਬਰ ਤੱਕ ਸਾਨੂੰ ਜੋ ਤੁਹਾਡੇ ਸੁਜੈਸ਼ਨ ਹੈ ਸਾਨੂੰ ਰਿਟਰਨ ਵਿੱਚ ਦੇ ਦਿੱਤੇ ਜਾਣ ਸਾਰਿਆਂ ਨੂੰ ਇੱਕ ਮੈਂਬਰ ਸੈਕਟਰੀ ਐਜ਼ ADC ਅ ਅਪਾਇੰਟ ਕੀਤੇ ਗਏ ਆ ਕਿਉਂਕਿ ਅੱਗੇ ਕੀ ਹੁੰਦਾ ਸੀ ਕਮੇਟੀਆਂ ਬਣ ਜਾਂਦੀਆਂ ਸੀ ਮੀਟਿੰਗਾਂ ਨਹੀਂ ਹੁੰਦੀਆਂ ਸੀ ਸੋ ਦਿਸ ਏਡੀਸੀ ਵਿਲ ਮੇਕ ਸ਼ੋਰ ਕਿ ਟਾਈਮ ਤੇ ਮੀਟਿੰਗਾਂ ਹੋ ਰਹੀਆਂ ਉਹਨਾਂ ਦੇ ਮਿਨਟਸ ਡਰਾਫਟ ਹੋ ਰਹੇ ਔਰ ਸਾਨੂੰ ਰੈਗੂਲਰ ਇੰਟਰਵਲਸ ਮਿਲ ਰਿਹਾ ਕੋਈ ਹੋਰ ਸਜੀਬ ਜੀ ਮੇਰਾ ਇਤਿਹਾਨ ਹੈ ਕਿ ਅ ਕਿਉਂਕਿ ਤੁਸੀਂ ਉੱਪਰ ਮੰਤਰੀ ਹੋ ਹੁਣ ਅਮਰੀਕਾ ਨੇ ਜੋ ਨਾ ਟਾਇਰ ਲਗਾਇਆ ਦੀ ਪੰਜਾਬ ਸਰਕਾਰ ਆਪਣੇ ਆਪੇ ਉਹਦਾ ਕੀ ਇੰਪੈਕਟ ਹੈ ਦੇਵ ਦੇਵ ਪਤਿਆਂ ਨੂੰ ਕੀ ਹੈਲਪ ਕਰ ਸਕਦਾ